ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਖਾਸ ਵਿਜ਼ਿਟ ਆਪਣੀ ਹੈਗੀ ਆ ਪਿੰਡ ਗਹਿਰੀ, ਨੌਸ਼ਹਿਰਾ ਢਾਲਾ ਬਿਲਕੁਲ ਨਜ਼ਦੀਕ ਪਿੰਡ ਆ ਦੋਸਤੋ। ਇਸ ਘਰ ਤੋਂ ਆਪਾਂ ਦੂਜੀ ਵੀਡੀਓ ਪਾ ਰਹੇ ਹਾਂ, ਠੀਕ ਆ ਜੀ। ਆਨਲਾਈਨ ਕਿਸੇ ਵੀਰ ਨੇ ਵੀ ਪਸ਼ੂ ਖਰੀਦਣਾ, ਆਨਲਾਈਨ ਡਿਲੀਵਰੀ ਜਿਹੜੀ ਹੈਗੀ ਦੋਸਤੋ ਮਹਾਰਾਸ਼ਟਰਾ ਅੱਜ ਜਿਹੜੀ ਬਿਲਕੁਲ ਲੋਡ ਵੀਰ ਹੋਣੀ ਕਰਾ ਰਹੇ ਨੇ, ਤੇ ਠੀਕ ਹੈ ਜੀ। ਬਾਰਾਮਤੀ ਜਿਹੜਾ ਪਿੰਡ ਹੈਗਾ, ਸ਼ਹਿਰ ਹੈਗਾ ਦੋਸਤੋ ਮਹਾਰਾਸ਼ਟਰਾ ਦੇ ਵਿੱਚ, ਤੁਸੀਂ ਆਨਲਾਈਨ ਜਿਹੜੀ ਆ ਬਿਲਕੁਲ ਪਸ਼ੂ ਖਰੀਦਣਾ ਦੋਸਤੋ ਤੇ ਵੀਰ ਗੁਰਪ੍ਰੀਤ ਦੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਜਿਹੜੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਠੀਕ ਹੈ ਜੀ। ਖਾਸ ਤੌਰ ਤੇ ਵਹਿੜਾਂ ਦਾ ਕੰਮ ਹੈਗਾ ਤੇ ਬਿਲਕੁਲ out of Punjab, out of state ਜਿਹੜੀ ਦੋਸਤੋ ਪੰਜਾਬ ਤੋਂ ਜਿਹੜੀ ਆ ਇਹ ਵਹਿੜਾਂ ਅੱਜ ਜਾ ਰਹੀਆਂ ਨੇ, ਠੀਕ ਹੈ ਜੀ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਵੀਰ ਆਪਾਂ ਗੁਰਪ੍ਰੀਤ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ ਗੁਰਪ੍ਰੀਤ ਵੀਰੇ, ਅੱਜ ਸੈਕਿੰਡ ਵਾਰ, ਦੂਜੀ ਵਾਰੀ ਆਪਣੇ ਕੋਲ ਜਿਹੜੇ ਪਸ਼ੂ ਆ ਮਹਾਰਾਸ਼ਟਰ ਜਾ ਰਹੇ ਜੀ, ਠੀਕ ਆ।
ਹਾਂਜੀ,
ਤੇ ਮਹਾਰਾਸ਼ਟਰ ਵੀਰ ਜੀ ਜਿਹੜੇ ਸ਼ਹਿਰ ਜਾ ਰਹੇ ਆ ਉਹ ਸ਼ਹਿਰ ਦਾ ਨਾਮ ਵੀ ਜ਼ਰੂਰ ਦੱਸ ਦਿਓ ਜੀ।
ਬਾਰਾਮਤੀ ਸ਼ਹਿਰ ਜਾ ਰਹੇ ਆ ਜੀ।
ਹਾਂਜੀ, Online delivery ਮਤਲਬ ਬਾਈ ਗੁਰਪ੍ਰੀਤ ਜਦੋਂ ਪਸ਼ੂ ਇੱਥੋਂ ਆਪਣੇ ਕੋਲ ਚਲੇ ਜਾਂਦੇ ਉੱਥੇ, ਤੇ ਜੇ ਕਿਸੇ ਵੀਰ ਨੇ ਖਰੀਦਣਾ ਹੈ ਉਹ ਮਤਲਬ ਕਿ ਸੰਪਰਕ ਤੁਹਾਡੇ ਨਾਲ ਕਰੂਗਾ, ਠੀਕ ਹੈ ਬ੍ਰਦਰ।
ਹਾਂਜੀ, online delivery. ਹਾਂਜੀ। ਹਾਂਜੀ। ਹਾਂਜੀ, ਸੰਪਰਕ।
ਓਕੇ, ਤੇ ਗੁਰਪ੍ਰੀਤ ਵੀਰ ਅੱਜ ਕਿੰਨੇ ਨਗ ਆਪਣੇ ਕੋਲ ਵਿਕਾਊ ਆ?
ਆਪਣੇ ਕੋਲ ਦੋ ਰਹਿ ਗਏ ਆ ਜੀ ਵਿਕਾਊ।
ਇਹ ਫਿਲਹਾਲ ਇਹ ਸਾਰੀਆਂ ਮਤਲਬ ਕਿ ਜਾ ਰਹੀਆਂ ਵਹਿੜਾਂ ਲੋਡ ਹੋਣ ਨੂੰ ਬਿਲਕੁਲ ਰੈਡੀ ਹੈ ਨਾ ਜੀ?
ਹਾਂਜੀ, ਇਹ ਦਸ ਦਸ ਜਾ ਰਹੀਆਂ ਜੀ।
ਠੀਕ ਆ, ਹਜੇ ਲੋਡਿੰਗ ਹੋਣੀ ਇਹਨਾਂ ਦੀ, ਠੀਕ ਆ।
ਹਾਂਜੀ ਹਾਂਜੀ।
ਤੇ ਦੋ ਵਹਿੜਾਂ ਆਪਣੇ ਕੋਲ ਹੈਗੀਆਂ ਵਿਕਾਊ, ਠੀਕ ਆ।
ਹਾਂਜੀ, ਹੈਗੀਆਂ।
ਤੇ ਕੀ ਵੀਰ ਜੀ ਇਹਨਾਂ ਦਾ ਵਿਸ਼ੇਸ਼ ਅੱਜ ਕੀ ਹੈਗਾ, ਕੀ ਪ੍ਰਾਈਸ ਇਹਨਾਂ ਦੇ, ਕਿੰਨਵੇਂ ਸੂਬੇ ਸੀ, ਕੀ ਇਹਨਾਂ ਦਾ ਰਿਹਾ ਅੱਜ?
ਪ੍ਰਾਈਜ਼ ਵੀਰ ਜੀ ਤੁਹਾਨੂੰ ਨਾਲੋਂ ਨਾਲ ਦੱਸੀ।
ਠੀਕ ਆ ਜੀ, ਪਹਿਲੇ ਨੰਬਰ ਤੋਂ ਵੀਰ ਗੁਰਪ੍ਰੀਤ ਜੀ ਸਟਾਰਟ ਕਰ ਲਈਏ।
ਹਾਂਜੀ। ਹਾਂਜੀ।
ਬਾਕੀ ਖਾਸ ਤੌਰ ਤੇ ਕਿਸਾਨ ਵੀਰੋ ਇੱਕ ਗੱਲ ਜ਼ਰੂਰ ਤੁਸੀਂ ਨੋਟ ਕਰ ਲਿਓ ਵੀ ਕਿਸੇ ਵੀਰ ਨੇ ਪਸ਼ੂ ਵੇਚਣੇ ਹੈਗੇ ਆ, ਖਾਸ ਤੌਰ ਤੇ ਵਹਿੜਾਂ ਤੇ ਚਾਹੇ ਖਰੀਦਣੀਆਂ ਹੈਗੀਆਂ ਨੇ, ਤੁਸੀਂ ਬਾਈ ਗੁਰਪ੍ਰੀਤ ਦੇ ਨਾਲ ਸੰਪਰਕ ਕਰ ਲਿਓ। ਪਿੰਡ ਗਹਿਰੀ ਹੈਗਾ ਜੀ, ਨੌਸ਼ਹਿਰਾ ਢਾਲਾ ਬਿਲਕੁਲ ਨਜ਼ਦੀਕ ਹੈਗਾ, ਸੋਹਲ ਪਿੰਡ ਵੀ ਥੋੜ੍ਹੀ ਦੂਰੀ ਤੇ ਆ, ਤਕਰੀਬਨ ਗੱਗੋ ਬੂਆ ਜਿਹੜਾ ਦੋਸਤੋ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਜਿਹੜੀ ਆ ਰਹਿ ਜਾਂਦੀ ਹੈ ਇੱਥੋਂ, ਤੇ ਸੁਰ ਸਿੰਘ ਵੀ ਤਕਰੀਬਨ ਇੰਨੇ ਇੰਨਾ ਕੀ ਹੋਵੇਗਾ ਜੀ, ਠੀਕ ਆ।
ਹਾਂਜੀ ਹਾਂਜੀ, ਝਬਾਲ ਵੀ ਦਸ ਬਾਰਾਂ ਕਿਲੋ, ਅਟਾਰੀ ਵੀ ਬਾਰਾਂ ਕਿਲੋਮੀਟਰ।
ਝਬਾਲ ਵੀ ਕੋਈ ਬਾਰਾਂ ਚੌਦਾਂ ਕਿਲੋਮੀਟਰ ਹੀ ਹੈ ਜੀ, ਅਟਾਰੀ ਵੀ ਜਿਹੜਾ ਬਾਰਾਂ ਚੌਦਾਂ ਬਾਰਾਂ ਕੁ ਕਿਲੋਮੀਟਰ ਹੀ ਆ। ਤੇ ਵੀਰ ਗੁਰਪ੍ਰੀਤ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ।
ਹਾਂਜੀ ਵੀਰ ਜੀ ਆ।
ਤੇ ਵਹਿੜ ਜਿਹੜੀ ਆ ਦੋਸਤੋ ਐਚ ਐਫ ਦੀ ਜਿਹੜੀ ਬਰੀਡ ਹੁੰਦੀ ਹੈ ਇੱਥੇ ਆਲਮੋਸਟ ਜਿੰਨੇ ਵੀ ਆਪਾਂ ਤੁਹਾਨੂੰ ਨਗ ਦਿਖਾਵਾਂਗੇ, ਤੇ ਵਹਿੜ ਤੁਸੀਂ ਵੇਖ ਕੇ ਚੈੱਕ ਕਰੋ। ਨਾਰਮਲੀ ਜਿਹੜੀ ਵਹਿੜ ਦੋਸਤੋ ਜਾਂਦੀ ਹੈ ਤੇ ਵੀਹ ਵੀਹ ਦਿਨ ਪੱਚੀ ਪੱਚੀ ਦਿਨ ਦੀ ਕਿਰਾਂ ਕੱਚੀ ਹੁੰਦੀ ਹੈ, ਕੋਈ ਪੰਦਰਾਂ ਦਿਨ ਦੀ ਹੁੰਦੀ ਹੈ, ਠੀਕ ਆ ਜੀ। ਕਿਉਂਕਿ ਸਫ਼ਰ ਦੇ ਵਿੱਚ ਐਨੀਮਲ ਨੇ ਜਾਣਾ ਹੁੰਦਾ, ਮਹਾਰਾਸ਼ਟਰ ਦਾ ਜਿਹੜਾ ਸਫ਼ਰ ਹੈ ਹਰ ਨਾਰਮਲ ਪਤਾ ਹੈਗਾ। ਜੇਕਰ ਆਪਾਂ ਪੰਜਾਬ ਤੋਂ ਗੱਲ ਕਰੀਏ ਤਾਂ ਤਕਰੀਬਨ ਤਿੰਨ ਤੋਂ ਚਾਰ ਦਿਨ ਦਾ ਜਿਹੜਾ ਸਮਾਂ ਨਾਰਮਲ ਲੱਗਦਾ ਹੈਗਾ। ਤੇ ਵੀਰ ਗੁਰਪ੍ਰੀਤ ਜੀ ਕਿੰਨਵਾਂ ਸੂਆ ਸੂਣ ਦੇ ਵਿੱਚ ਰੈਡੀ ਹੈ ਜੀ?
ਇਹ ਵੀਰ ਜੀ ਦੂਜੇ ਸੂਏ ਸੂਣੀ ਆ, ਛੇ ਦੰਦ ਆ ਤੇ ਵੀਹਾਂ ਦਿਨਾਂ ਦੀ ਕੱਚੀ ਹੈ, ਵੀਹ ਤੋਂ ਪੱਚੀ ਦਿਨ ਲੈ ਜੂਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੈਕਿੰਡ ਟਾਈਮਰ ਆ ਤੇ ਵੀਹਾਂ ਤੋਂ ਪੱਚੀਆਂ ਦਿਨਾਂ ਦੀ ਜਿਹੜਾ ਦੋਸਤੋ ਸਮਾਂ ਹਜੇ ਨਾਰਮਲ ਲੈ ਜਾਣਾ ਵੈੜ ਨੇ, ਠੀਕ ਆ।
ਹਾਂਜੀ ਹਾਂਜੀ।
ਵੇਖ ਕੇ ਚੈੱਕ ਕਰੋ, ਠੀਕ ਆ। ਥਣਾ ਥੁਣਾ ਦੀ ਬਿਲਕੁਲ ਸਾਫ਼ ਆ, ਹਵਾਨਾ ਵਧੀਆ ਚੰਗਾ ਬਣਾ ਕੇ ਤਿਆਰ ਕਰੂ, ਕਿਉਂਕਿ ਹਜੇ ਸਮਾਂ ਬਹੁਤ ਜ਼ਿਆਦਾ ਬਾਕੀ ਆ। ਵੇਖੋ ਢਿੱਲ ਢੁੱਲ ਬਹੁਤ ਜ਼ਿਆਦੀ ਆ।
ਪਹਿਲੇ ਸੂਏ ਨੇ ਤੀਹ ਕਿਲੋ ਦੁੱਧ ਦਿੱਤਾ ਵੀਰ ਜੀ।
ਪਹਿਲੇ ਸੂਏ ਤੀਹ ਕਿਲੋ ਦੀ ਕਪੈਸਿਟੀ ਸੀਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਫਿਰ ਮੁੱਲ ਫਿਰ ਕੀ ਲੈ ਦੇ ਹੋਇਆ ਜੀ?
ਇਹ ਵੀਰ ਜੀ ਆਪਾਂ ਸੱਤਰ ਹਜ਼ਾਰ ਦੀ ਦਿੱਤੀ।
ਸੱਤਰ ਹਜ਼ਾਰ ਦੀ ਜੀ।
ਹਾਂਜੀ।
ਠੀਕ ਹੈ ਜੀ, ਸੱਤਰ ਹਜ਼ਾਰ ਦੀ ਆ। ਤੇ ਠੀਕ ਆ, ਖੋਲ ਦੋ।
ਖੋਲੀ ਗੱਲਾਂ।
ਸੱਤਰ ਹਜ਼ਾਰ ਦੀ ਯਾਰ ਵੀਰ ਵੀਰ ਗੁਰਪ੍ਰੀਤ ਨੇ ਜਿਹੜੀ ਆ ਦੋਸਤੋ ਸੇਲ ਕੀਤੀ ਆ, ਠੀਕ ਹੈ ਜੀ। ਤੇ ਨਗ ਜਿਹੜੇ ਆ ਦੋਸਤੋ ਬਿਲਕੁਲ ਸਾਫ ਸੁਥਰੇ ਅੱਗੋਂ ਲੈ, ਠੀਕ ਆ, ਕੋਈ ਗੱਲ ਨਹੀਂ।
ਕਲਿਆਰੇ।
ਉਹ ਧਲਿਆਰਾ ਕਈ ਵਾਰ ਨਹੀਂ ਪਾਇਆ ਹੁੰਦਾ ਨਾ ਪਸ਼ੂ ਨੂੰ। ਵੀਹ ਤੋਂ ਪੱਚੀ ਦਿਨ ਦਾ ਜਿਹੜਾ ਦੋਸਤੋ ਸਮਾਂ ਹਜੇ ਬਿਲਕੁਲ ਸੂਣ ਦੇ ਵਿੱਚ ਆ, ਠੀਕ ਆ। ਚਾਹਵਾਨ ਵੀਰ ਤੁਸੀਂ ਸੰਪਰਕ ਕਰ ਸਕਦੇ ਹੋ। ਵੀਰ ਗੁਰਪ੍ਰੀਤ ਦੇ ਜਿਹੜੇ ਸੰਪਰਕ ਨੰਬਰ ਨੇ ਦੋਸਤੋ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ, ਠੀਕ ਆ। ਤੇ ਮੁੱਲ ਵੀਰ ਫਾਈਨਲੀ ਦੱਸਤਾ ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਵੈੜ ਆ, ਠੀਕ ਆ ਜੀ,
ਇਹ ਵੀਰ ਜੀ ਦੂਜੇ ਸੂਏ ਸੂਣਾ ਵੈੜ ਨੇ, ਛੇ ਦੰਦ ਆ।
ਠੀਕ ਹੈ ਜੀ, ਓਕੇ,
ਪਹਿਲੇ ਸੂਏ ਪੈਂਤੀ ਕਿਲੋ ਦੁੱਧ ਇਹਨੇ ਦਿੱਤਾ ਹੈ।
ਠੀਕ ਹੈ ਜੀ।
ਹਾਂਜੀ
ਪਹਿਲੇ ਸੂਏ ਪੈਂਤੀ ਲੀਟਰ ਦੀ ਕਪੈਸਿਟੀ ਸੀਗੀ, ਠੀਕ ਆ।
ਹਾਂਜੀ
ਹੁਣ ਸੈਕਿੰਡ ਟਾਈਮਰ ਆ ਤੇ ਦਿਨ ਹਜੇ ਫਿਰ ਲੈ ਜੂਗੀ, ਹੈ ਨਾ?
ਹਾਂਜੀ। ਇਹ ਵੀ ਦਿਨ ਅਜੇ ਦਸ ਤੋਂ ਬਾਰਾਂ ਦਿਨ ਵੱਧ ਵੀ ਖੜ ਸਕਦੀ ਹੈ।
ਠੀਕ ਹੈ ਜੀ,
ਖੋਲੀ।
ਠੀਕ ਆ। ਦਸ ਤੋਂ ਬਾਰਾਂ ਦਿਨ ਜਿਹੜਾ ਦੋਸਤੋ ਸਮਾਂ ਲੈ ਜੂਗੀ। ਵੱਡੇ ਕੱਦ ਕਾਠ ਵਾਲੀਆਂ ਵਹਿੜਾਂ ਨੇ, ਠੀਕ ਹੈ ਜੀ। ਐਚ ਐਫ ਬਰੀਡ ਦੇ ਵਿੱਚ ਇਹ ਵਹਿੜ ਆ ਤੇ ਥਣ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਘੁਮਾ ਲਓ ਜੀ, ਠੀਕ ਆ। ਇਹਦੀ ਫਿਰ ਵੀਰ ਜੀ ਕਿੰਨੇ 'ਚ ਪਹੁੰਚ ਹੋਈ, ਕੀ ਇਹਦਾ ਪ੍ਰਾਈਸ ਹੈ?
ਇਹ ਵੀਰ ਜੀ ਆਪਾਂ ਬਹੱਤਰ ਹਜ਼ਾਰ ਦੀ ਦਿੱਤੀ।
ਬਹੱਤਰ ਹਜ਼ਾਰ ਦੀ, ਠੀਕ ਆ ਜੀ।
ਹਾਂਜੀ
ਫਿਰ ਗੁਰਪ੍ਰੀਤ ਬਾਈ ਇਹਦੇ ਮਾਲ ਬਹੁਤ ਤੇਜ਼ ਫਿਰ ਜਾਂਦਾ ਉਧਰ ਤੇ ਉਧਰ ਦੀ ਫਿਰ ਰੇਟ ਹੋਰ ਵੀ ਵੱਧ ਜਾਂਦੇ ਇਹਨਾਂ ਪਸ਼ੂਆਂ ਦੇ।
ਹਾਂਜੀ। ਉਧਰ ਤੇ ਫਿਰ ਤੁਹਾਨੂੰ ਪਤਾ ਰੇਟ ਆਪਣੇ ਨੂੰ ਡਬਲ ਆ।
ਡਬਲ ਆ ਜੀ, ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਇੱਕ ਤੀਜੇ ਨੰਬਰ ਵਾਲੀ ਵੈੜ ਆ ਦੋਸਤੋ, ਉਹ ਵੀ ਆਪਾਂ ਪ੍ਰੋਪਰ ਵੀਰ ਤੋਂ ਪੁੱਛ ਲੈਂਦੇ ਹਾਂ ਜੀ। ਫੇਸ ਫੂਸ ਦੀ ਕੁਆਲਿਟੀ ਬਹੁਤ ਸੋਹਣੀ ਹੈ ਵੈੜ ਦੀ ਤੇ ਹਵਾਨਾ ਵੀ ਤਕਰੀਬਨ ਵੇਖੋ ਤੁਸੀਂ ਬਿਲਕੁਲ।
ਇਹ ਵੀਰ ਜੀ ਪਹਿਲੇ ਸੂਏ ਸੂਣਾ ਇਹਨੇ।
ਠੀਕ ਹੈ ਜੀ।
ਹਾਂਜੀ
ਪਹਿਲਾ ਸੂਆ ਸੂਣਾ ਹੈ ਨਾ।
ਹਾਂਜੀ।
ਦਿਨ ਕਿੰਨੇ ਕੁ ਬਾਕੀ ਵੀਰੇ?
ਇਹ ਅਜੇ ਵੀਹ ਦਿਨ ਲੈ ਜੂਗੀ।
ਹੂੰ ਸਮਾਂ ਵੀਹ ਦਿਨ ਜਿਹੜਾ ਦੋਸਤੋ ਲੈ ਜਾਣਾ ਇਸ ਵੈੜ ਨੇ, ਠੀਕ ਆ। ਤੇ ਸੂਣੀ ਪਹਿਲਣੀ ਹੈ ਨਾ, ਪਹਿਲਣ ਵੈੜ ਸੂਣੀ ਹੈ, ਮੂੰਹਾਂ ਚੌਕੀ ਆ, ਠੀਕ ਆ ਜੀ।
ਪਹਿਲਣ ਪਹਿਲਣ ਚਾਰ ਦੰਦ ਆ ਵੀਰ ਜੀ।
ਘੁਮਾ ਲਈਏ ਜੀ।
ਵਹਿੜਾਂ ਜਿਹੜੀਆਂ ਦੋਸਤੋ ਇੱਕੋ ਘਰੋਂ ਤੁਹਾਨੂੰ ਪ੍ਰੋਵਾਈਡ ਹੋ ਜਾਣਗੀਆਂ। ਜੇਕਰ ਕਿਸੇ ਵੀਰ ਨੇ ਇੱਥੋਂ ਵੀ ਖਰੀਦਣੀਆਂ, ਪੰਜਾਬ ਵਿੱਚ ਕੋਈ ਵੀਰ ਖਰੀਦਣ ਦਾ ਚਾਹਵਾਨ ਆ, ਤੁਸੀਂ ਵਹਿੜਾਂ ਇੱਥੋਂ ਲੈ ਕੇ ਅੱਗੇ ਸੇਲ ਪਰਚੇਜ ਵੀ ਕਰ ਸਕਦੇ ਹੋ। ਵੈਸੇ ਜਿਹੜੀਆਂ ਦੋਸਤੋ ਨਗ ਜਿੰਨੇ ਵੀ ਹੁੰਦੇ ਤਕਰੀਬਨ ਕੋਈ ਦਸ ਬਾਰਾਂ ਜਦੋਂ ਬਿਲਕੁਲ ਵੀਰ ਹੋਣਾ ਦੇ ਕੋਲ ਆ ਜਾਂਦੇ ਆ, ਤੇ ਜਿਹੜੀ ਇਹਨਾਂ ਦੀ ਡਿਲੀਵਰੀ ਆ ਖਾਸ ਤੌਰ ਤੇ ਆਊਟ ਆਫ ਪੰਜਾਬ, ਪੰਜਾਬ ਤੋਂ ਬਾਹਰ ਜਿਹੜੀ ਮਹਾਰਾਸ਼ਟਰਾ, ਠੀਕ ਹੈ ਜੀ, ਜਿਹੜੀ ਡਿਲੀਵਰੀ ਹੁੰਦੀ ਆ। ਤੇ ਇਹਦਾ ਫਿਰ ਵੀਰ ਕਿੰਨਾ ਮੁੱਲ ਆ ਜੀ?
ਇਹ ਵੀਰ ਜੀ ਆਪਾਂ ਪੈਂਹਠ ਹਜ਼ਾਰ ਦੀ ਦਿੱਤੀ।
ਪੈਂਹਠ ਹਜ਼ਾਰ ਦੀ ਆ ਜੀ।
ਹਾਂਜੀ
ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਜਿਹੜੀ ਜਿਹੜੀ ਦੋਸਤੋ ਲੈ ਦੇ ਹੋਈ ਆ ਇਸ ਵੈੜ ਦੀ। ਪਹਿਲਾ ਸੂਆ ਇਹਨੇ ਸੂਣਾ ਹੈਗਾ। ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ ਹੈ। ਠੀਕ ਹੈ ਜੀ, ਠੀਕ ਆ। ਇਸ ਤੋਂ ਬਾਅਦ ਇੱਕ ਬਲੈਕ ਵੈੜ ਆ ਗਈ ਦੋਸਤੋ ਅਗਲੇ ਨੰਬਰ ਤੇ। ਠੀਕ ਹੈ ਜੀ, ਜੇਕਰ ਆਪਾਂ ਦੇਖ ਰਹੇ ਆ ਪੰਜਵੇਂ ਨੰਬਰ ਦੀ ਜਿਹੜੀ ਵੈੜ ਆ, ਬਲੈਕ ਵੈੜ ਆ ਸਾਰੀ।
ਹਾਂਜੀ।
ਠੀਕ ਹੈ ਜੀ, ਤੇ ਵੈੜ ਦੀ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ ਵੈਸੇ। ਠੀਕ ਹੈ, ਇਹ ਵੀਰ ਜੀ ਆ ਕਿੰਦੇ ਚ ਗਈ ਆ ਵੈਸੇ ਬਰੀਡ ਵਾਈਜ਼?
ਇਹ ਵੀਰ ਜੀ ਹੈ ਤੇ ਐਚ ਐਫ ਹੀ ਆ ਪਿਓਰ।
ਹਾਂ ਹੂੰ
ਇਹਦੇ ਸਿੰਗ ਨਹੀਂ ਕਿਸੇ ਨੇ ਦਗਾਏ ਤੇ ਵੱਛੀ ਬਹੁਤ ਜ਼ਿਆਦੀ ਬਰੀਡ ਦੀ ਆ।
ਸਿੰਘ ਨਹੀਂ ਦਿਖਾਏ।
ਅਜੇ ਮੂੰਹੋਂ ਖੀਰੀ ਆ, ਇੱਕ ਦੰਦ ਸੁੱਟਿਆ ਇਹਨੇ।
ਬਿਲਕੁਲ ਠੀਕ ਹੈ। ਹਾਂ, ਪਹਿਲਣ ਵੈੜ ਸੂਣ ਜਾ ਰਹੀ ਹੈ।
ਹਾਂਜੀ, ਪਹਿਲਣ ਪਹਿਲਣ।
ਹੂੰ ਆ ਕਰੋ ਚੈੱਕ। ਠੀਕ ਆ, ਪਹਿਲਣ ਵੈੜ ਜਿਹੜੀ ਆ ਦੋਸਤੋ ਸੂਣ ਜਾ ਰਹੀ ਆ, ਹਜੇ ਮੂੰਹੋਂ ਖੀਰੀ, ਇੱਕ ਦੰਦ ਮਤਲਬ ਕਿ ਸੁੱਟਿਆ ਹੋਇਆ ਵੈੜ ਨੇ ਤੇ ਸਿੰਗ ਹੈਗੇ ਆ। ਠੀਕ ਹੈ ਜੀ, ਤੇ ਨਾਰਮਲੀ ਕੋਈ ਜਿਵੇਂ ਸਟਾਰਟਿੰਗ ਤੋਂ ਬੱਚੀ ਸੀ ਉਦੋਂ ਕਿ ਸਿੰਗ ਨਾ ਦਿਖਾਉਣ ਕਰਕੇ, ਬਟ ਪਿੱਠ ਪੁੱਠੇ ਤੋਂ ਤੁਸੀਂ ਵੇਖੋਗੇ ਬਹੁਤ ਹੈਵੀ ਰਾਜੀ ਜਿਹੜੀ ਵੈੜ ਆ, ਵਜਨ ਵਾਲੀ ਵੈੜ ਆ। ਠੀਕ ਹੈ ਜੀ, ਮਿਲਕਿੰਗ ਜੇਕਰ ਆਪਾਂ ਹਵਾਨੇ ਨੂੰ ਦੇਖਦੇ ਹਾਂ ਤਾਂ ਮਿਲਕਿੰਗ ਕਾਫੀ ਜ਼ਿਆਦਾ ਸੋਹਣੀ ਕਰਾਉਣ ਦੀ ਉਮੀਦ ਹੈ ਇਸ ਵੈੜ ਦੀ। ਠੀਕ ਆ ਵੀਰ ਜੀ,
ਇਹ ਵੀਰ ਜੀ ਬਹੁਤ ਜ਼ਿਆਦੀ ਬਰੀਡ ਆ ਇਹ।
ਬਿਲਕੁਲ ਜੀ ਬਿਲਕੁਲ। ਤੇ ਕਿੰਨਾ ਮੁੱਲ ਵੀ ਰਹਿੰਦਾ?
ਇਹ ਵੀਰ ਜੀ ਆਪਾਂ ਸੱਠ ਹਜ਼ਾਰ ਦੀ ਦਿੱਤੀ ਹੈ।
ਸੱਠ ਹਜ਼ਾਰ ਦੀ।
ਹਾਂਜੀ।
ਠੀਕ ਆ ਜੀ, ਸੱਠ ਹਜ਼ਾਰ ਦੀ ਜਿਹੜੀ ਦੋਸਤੋ ਇਹ ਦਿੱਤੀ ਆ ਵੀਰ ਹੁਣਾਂ ਨੇ।
ਤੇ ਇਹ ਪਹਿਲੇ ਸੂਏ ਦੁੱਧ ਪੱਚੀ ਕਿੱਲੋ ਤੋਂ ਬਾਹਰ ਦਊਗੀ।
ਬਿਲਕੁਲ ਜੀ ਬਿਲਕੁਲ, ਨਹੀਂ ਦੇਣਾ ਚਾਹੀਦਾ, ਹਜੇ ਢਿੱਲ ਢੁੱਲ ਬਹੁਤ ਜ਼ਿਆਦਾ ਵੇਖੋ ਹੈ।
ਹਾਂਜੀ, ਬਹੁਤ ਜ਼ਿਆਦੀ ਢਿੱਲ, ਅਜੇ ਇਹਦੇ ਸੂਣ ਚ ਵੀ ਦਿਨ ਦਸ ਬਾਰਾਂ ਪਏ ਆ।
ਬਿਲਕੁਲ ਬਿਲਕੁਲ, ਹਜੇ ਸੂਣ ਦੇ ਵਿੱਚ ਦਿਨ ਬਾਕੀ ਆ ਦੋਸਤੋ। ਬਾਕੀ ਜਿੰਨਾ ਕੁ ਢਿੱਲਾਪਣ ਹੈਗਾ ਹਵਾਨੇ ਦਾ, ਬਿਲਕੁਲ ਬਣਾ ਥਣਾ ਕੇ ਇਸਨੇ ਤਿਆਰ ਕਰਕੇ ਫੇਰ ਬੈਠ ਨੇ ਸੂਣਾ, ਤੇ ਮਿਲਕ ਦੀ ਚੰਗੀ ਕਪੈਸਿਟੀ ਕਰੇਗੀ ਫਸਟ ਲੈਕਟੇਸ਼ਨ ਦੇ ਵਿੱਚ। ਤੇ ਇਸ ਤੋਂ ਬਾਅਦ ਇਸ ਵੈੜ ਦੀ ਵੀਰ ਜੀ ਕੀ ਡਿਟੇਲ ਹੋਣਾ?
ਇਹ ਵੀਰ ਜੀ ਦੂਜੇ ਸੂਏ ਸੂਣਾ ਇਹਨੇ।
ਹੂੰ ਠੀਕ ਆ ਜੀ, ਸੈਕੰਡ ਟਾਈਮਰ ਆ। ਤੇ ਆ ਕਰੋ ਚੈੱਕ ਜੀ, ਠੀਕ ਆ। ਹਵਾਨਾ ਹੂਨਾ ਜਿਹੜਾ ਦੋਸਤੋ, ਕਿਉਂਕਿ ਹਜੇ ਦਿਨ ਕਾਫੀ ਆ, ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਸੀ, ਵਹਿੜਾਂ ਕੱਚੀਆਂ ਥੋੜ੍ਹੀਆਂ ਵੀਹ ਤੋਂ ਪੱਚੀ ਦਿਨ, ਪੰਦਰਾਂ ਦਿਨ ਜਿਹੜਾ ਕੱਚੀਆਂ ਵਹਿੜਾਂ ਜਾਂਦੀਆਂ ਨੇ, ਕਿਉਂਕਿ ਦੂਰੀ ਸਫ਼ਰ ਜ਼ਿਆਦਾ ਹੁੰਦਾ। ਉੱਧਰ ਫਿਰ ਵੀਰ ਜੀ ਬਾਈ ਹੋਰੀ ਅੱਗੇ ਲੈ ਕੇ ਸੰਭਾਲ ਕਰਦੇ, ਕੇਅਰ ਕਰਦੇ, ਕਾਫੀ ਦਿਨ ਰੱਖਦੇ ਕੋਲ ਕੇ ਜਾਂਦਿਆਂ ਸੇਲ ਹੋ ਜਾਂਦੀਆਂ?
ਨਹੀਂ, ਇਹ ਫਾਰਮ 'ਚ ਹੀ ਜਾਣੀਆਂ, ਕਿਸੇ ਨੇ ਆਪਣੇ ਘਰ ਮੰਗਾਈਆਂ।
ਫਾਰਮ 'ਚ ਜਾਣੀਆਂ, ਇਹ ਡੇਅਰੀ ਲਈ ਜਾਣੀਆਂ ਖਾਸ ਤੌਰ 'ਤੇ ਹੈ ਨਾ, ਦੁੱਧ ਬਾਦ ਦਾ ਕੰਮ ਲਈ।
ਹਾਂਜੀ, ਡੇਅਰੀ ਲਈ, ਡੇਅਰੀ ਲਈ, ਦੁੱਧ ਵਾਸਤੇ।
ਬਿਲਕੁਲ। ਅਤੇ ਇੱਕ ਦਾ ਮੁੱਲ ਵੀ ਦੱਸ ਦਈਏ ਵੀਰ ਕਿੰਨਾ?
ਇਹ ਵੀਰ ਜੀ ਆਪਾਂ ਦਿੱਤੀ ਆ ਪਚਵੰਜਾ ਹਜ਼ਾਰ ਦੀ।
ਹੂੰ, ਪਚਵੰਜਾ ਹਜ਼ਾਰ ਦੀ। ਠੀਕ ਆ, ਪਚਵੰਜਾ ਹਜ਼ਾਰ ਦੀ। ਤਾਂ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਦੂਜਾ ਸੂਆ ਜੀ।
ਦੂਜਾ ਸੂਆ ਸੂਣਾ ਇਸ ਨੇ। ਠੀਕ ਆ, ਪਚਵੰਜਾ ਹਜ਼ਾਰ ਜਿਹੜਾ ਦੋਸਤੋ ਇਸ ਵੈੜ ਦਾ ਮੁੱਲ ਆ। ਠੀਕ ਆ ਜੀ, ਬਿਲਕੁਲ ਭਾਰੇ ਪਿੰਡੇ ਦੀ ਆ, ਭਾਰਾ ਸਰੀਰ ਆ ਵੈੜ ਦਾ। ਠੀਕ ਆ, ਅਤੇ ਐਕਸਟਰਾ ਆਰਡੀਨਰੀ ਜਿਹੜਾ weight ਹੈਗਾ, ਕਾਫੀ ਵਧੀਆ ਵੈੜ ਹੈਗੀ ਆ। ਅਤੇ ਸੈਕਿੰਡ ਟਾਈਮਰ ਇਹ ਪਚਵੰਜਾ ਦੀ ਲੈ ਦੇ ਹੋਈ ਹੈ ਨਾ ਜੀ।
ਹਾਂਜੀ, ਬਹੁਤ ਚੰਗੀ ਵੱਛੀ ਆ।
ਠੀਕ ਆ।
ਦੁੱਧ ਪਹਿਲੇ ਸੂਏ ਉਹਦੇ ਘਰ ਵਾਲਿਆਂ ਦੇ ਵੀ ਪੰਜੀ ਕਿੱਲੋ ਦਿੱਤਾ ਇਹਨੇ, ਤੇ ਬਣੂਗੀ ਬਹੁਤ ਚੰਗੀ।
ਹੂੰ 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 ਓਵਰਆਲ ਵਧੀਆ ਵੈੜ ਚੰਗੀ ਆ। ਠੀਕ ਆ, ਇਸ ਤੋਂ ਬਾਅਦ ਵੈੜਾਂ ਦੋਸਤੋ ਹੋਰ ਵੀ ਆ, ਅਤੇ ਵੈੜਾਂ ਇੱਧਰ ਜਿਹੜੀਆਂ ਬਈ ਵੈੜਾਂ ਇਹ ਵਿਕਾਊ ਆਪਣੇ ਕੋਲ ਹੈ ਨਾ?
ਹਾਂਜੀ, ਉਹ ਦੋਵੇਂ ਸੇਲ।
ਠੀਕ ਆ ਜੀ, ਇਸ ਵੈੜ ਦੀ ਫਿਰ ਵੀਰ ਜੀ ਦਈਏ ਡਿਟੇਲ।
ਇਹ ਵੀਰ ਜੀ ਦੂਜੇ ਸੂਏ ਸੂਣਾ ਇਹਨੇ।
ਠੀਕ ਹੈ ਜੀ, ਠੀਕ ਹੈ ਜੀ, ਦੂਜਾ ਸੂਆ ਵੈੜ ਅੱਗੇ ਸੂਣ ਜਾ ਰਹੀ ਹੈ। ਠੀਕ ਆ, ਅਤੇ ਕਿੰਨੇ ਕੁ ਦਿਨ ਹਜੇ ਇਹ ਵੀ ਲੈ ਜਾਏਗੀ ਜੀ?
ਇਹ ਵੀ ਵੀਰ ਜੀ ਦਸ ਪੰਦਰਾਂ ਦਿਨ ਲੈ ਜੂਗੀ।
ਠੀਕ ਆ, ਪੰਦਰਾਂ ਦਿਨ ਦਾ ਸਮਾਂ ਜਿਹੜਾ ਦੋਸਤੋ ਇਹ ਵੀ ਵੈੜ ਲੈ ਜਾਊਗੀ।
ਹਾਂਜੀ,
ਠੀਕ ਆ, ਅਤੇ ਬਾਕੀ ਵੈੜ ਪਹਿਲਾਂ ਨਹੀਂ ਸੂਣੀ ਹੈ ਨਾ?
ਹਾਂਜੀ, ਨਹੀਂ ਦੂਜੇ ਸੂਏ।
ਦੂਜੇ ਆ ਜੀ।
ਹਾਂਜੀ,
ਠੀਕ ਆ, ਦੂਜਾ ਸੂਆ ਸੂਣ ਦੇ ਵਿੱਚ ਦੋਸਤੋ ਹਜੇ ਦਿਨ ਕਾਫੀ ਲੈ ਜਾਊਗੀ। ਬਾਕੀ ਤੁਸੀਂ ਹਵਾਨਾ ਵੇਖ ਕੇ ਚੈੱਕ ਕਰੋ। ਇਹ ਤਾਂ ਫਿਰ ਵੀਰ ਜੀ ਕਿੰਨੇ ਦਾ ਸੌਦਾ ਹੋਇਆ ਸੀ?
ਇਹ ਵੀਰ ਜੀ ਪੰਤਾਲੀ ਹਜ਼ਾਰ ਦੀ ਦਿੱਤੀ ਹੈ।
ਪੰਤਾਲੀ ਹਜ਼ਾਰ ਦੀ।
ਹਾਂਜੀ
ਠੀਕ ਆ, ਠੀਕ ਆ, ਪੰਤਾਲੀ ਹਜ਼ਾਰ ਦੀ ਇਹ ਵੈੜ ਵੇਖੀ ਆ ਦੋਸਤੋ।
ਹਾਂਜੀ।
ਇਸ ਤੋਂ ਬਾਅਦ ਹੋਰ ਵੈੜਾਂ ਦੋ, ਇਹ ਵੀ ਕਾਫੀ ਉੱਚੀਆਂ ਨੇ, ਕੱਦ ਕਰਦੀਆਂ ਵੇਖੋ ਤੁਸੀਂ, ਬਹੁਤ ਵੱਡੀਆਂ ਨੇ।
ਇਹ ਵੀਰ
ਠੀਕ ਹੈ ਜੀ।
ਇਹ ਪਹਿਲਣੀ ਆ ਵੀਰ ਜੀ ਵੱਛੀ, ਦੋ ਦੰਦ ਆ, ਕੱਲ੍ਹ ਸੂਈ ਹੈ।
ਅੱਛਾ ਜੀ, ਠੀਕ ਹੈ ਜੀ, ਦੋ ਦੰਦ ਆ, ਕੱਲ੍ਹ ਸੂਈ ਆ।
ਹਾਂਜੀ, ਵੱਛੀ ਹੈ ਜੀ।
ਬੱਚਾ ਨੀਚੇ ਕੀ ਆ ਜੀ? ਨੀਚੇ ਵੱਛੀ ਆ। ਠੀਕ ਆ ਜੀ, ਬਾਕੀ ਵੈੜ ਦਾ ਥਣ ਥੁਣ ਜਿਹੜਾ ਦੋਸਤੋ ਬਹੁਤ ਖੂਬਸੂਰਤ ਵੇਖੋ। ਠੀਕ ਆ ਜੀ, ਠੀਕ ਆ, ਇਹਨੂੰ ਵੀ ਖੋਲ ਦਿਓ ਬਈ।
ਲਓ ਵੀ ਦੋਸਤੋ, ਕਰੋ ਚੈੱਕ। ਠੀਕ ਹੈ ਜੀ, ਤਾਜ਼ੀ ਸੂਈ ਆ ਵੈੜ ਤੇ ਹਵਾਨੇ ਦੀ ਅਡਰ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ। ਬਾਕੀ ਵੈੜਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆਪਾਂ, ਸਾਰੀਆਂ ਹਜੇ ਕੱਚੀਆਂ ਦੋਸਤੋ। ਜਦੋਂ ਜਦੋਂ ਬਿਲਕੁਲ ਸਮਾਂ ਆਇਆ, ਬਿਲਕੁਲ ਟਾਈਮ ਤੇ ਬਣਾਥਣਾ ਹੈਗਾ ਦੋਸਤੋ, ਬਿਲਕੁਲ ਸੇਮ ਇਸ ਵੈੜ ਦਾ ਵੈੜ ਦਾ ਜਿਹੜਾ ਸੇਮ ਬਣਾਥਣਾ ਵੈੜਾਂ ਨੇ ਬਣਾਉਣਾ ਹੈਗਾ। ਤੇ ਬੰਨੀਆਂ ਬਹੁਤ ਜ਼ਿਆਦੀਆਂ ਨੇ। ਬਾਕੀ ਜਿੰਨੀਆਂ ਵੈੜਾਂ ਆਪਾਂ ਤੁਹਾਨੂੰ ਦਿਖਾਈਆਂ ਨੇ, ਇਸ ਤੋਂ ਵੀ ਵਧੀਆ ਚੰਗੀ ਮਿਲਕ ਦੀ ਕਪੈਸਿਟੀ ਵਾਲੀਆਂ ਵੱਡੀਆਂ ਵੈੜਾਂ ਵੀ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ, ਉਹ ਬਿਲਕੁਲ ਹਜੇ ਇਹਨਾਂ ਵੀ ਕੱਚੀਆਂ ਨੇ। ਤੇ ਇਹਦਾ ਵੀਰ ਗੁਰਪ੍ਰੀਤ ਕੀ ਮੁੱਲ ਦੱਸੋ ਤੇ ਕਪੈਸਿਟੀ ਜ਼ਰੂਰ ਦੱਸੋ।
ਇਹ ਵੀਰ ਜੀ ਆਪਾਂ ਪੰਤਾਲੀ ਹਜ਼ਾਰ ਦੀ ਦਿੱਤੀ ਹੈ।
ਹਾਂਜੀ,
ਇਸ ਟਾਈਮ ਬੋਲਾ ਜਿਹੜਾ ਇਹਦੇ ਥੱਲੇ ਚੌਦਾਂ ਚੌਦਾਂ ਪੰਦਰਾਂ ਕਿੱਲੋ ਹੈਗਾ।
ਚੌਦਾਂ ਪੰਦਰਾਂ ਕਿਲੋ ਹੁਣ ਮੌਕੇ ਦਾ ਜੀ।
ਹਾਂਜੀ ਹਾਂਜੀ ਹਾਂਜੀ, ਵੱਛੀ।
ਬੱਚਾ ਵੱਛੀ ਸੀ ਨੀਚੇ? ਵੱਛੀ ਨੀਚੇ ਸੀਗੀ। ਠੀਕ ਹੈ ਜੀ, ਪੰਤਾਲੀ ਹਜ਼ਾਰ ਦੀ ਜਿਹੜੀ ਆਪਾਂ ਮਤਲਬ ਕਿ ਸੇਲ ਕਰਤੀ ਹੈ।
ਸੇਲ ਕਰਤੀ।
ਠੀਕ ਆ ਜੀ, ਠੀਕ ਆ, ਵੈੜ ਚੰਗੀ ਆ। ਇਸ ਤੋਂ ਬਾਅਦ ਇੱਕ ਬਿਲਕੁਲ, ਇਸ ਤੋਂ ਬਾਅਦ ਵੀਰ ਜੀ ਇੱਕ ਹੋਰ ਵੱਡੀ ਵੈੜ ਆ ਜਿਹੜੀ, ਮੈਨੂੰ ਲੱਗਦਾ ਵੀ ਕੱਦ ਸਾਰੀਆਂ ਵੈੜਾਂ ਤੋਂ ਵੱਡਾ ਹੋਊਗਾ ਇਹਦਾ, ਹੈਨਾ?
ਬਹੁਤ ਚੰਗੀ ਵੈੜ ਹੈ। ਹਾਂਜੀ
ਤੇ ਇਹ ਵੀ ਤਾਜ਼ੀ ਸੂਈ ਹੈ ਜੀ,
ਹਾਂਜੀ, ਇਹ ਇਹਨੂੰ ਹੋ ਗਏ ਪੰਦਰਾਂ ਕੁ ਦਿਨ ਸੂਈ ਨੂੰ।
ਪੰਦਰਾਂ ਦਿਨ ਦਾ ਸਮਾਂ ਹੋ ਗਿਆ ਜੀ।
ਹਾਂਜੀ,
ਠੀਕ ਆ, ਮਗਰ ਬੱਚਾ ਇਹਦਾ ਹੁਣ ਕੀ ਹੈ ਜੀ?
ਇਹਦੇ ਮਗਰ ਵੀ ਵੱਛੀ ਹੈ।
ਵੱਛੀ ਆ ਗਈ ਇਹਦੇ ਮਗਰ ਵੀ।
ਹਾਂਜੀ
ਠੀਕ ਆ, ਇਹ ਵੀ ਸੇਲ ਕਰਤੀ ਆਪਾਂ, ਹਨਾ?
ਹਾਂਜੀ, ਸੇਲ ਕਰਤੀ।
ਤੇ ਇਹ ਕਿੰਨੇ ਚ ਹੋਇਆ ਫਿਰ ਇਹਦਾ ਸੌਦਾ ਜੀ?
ਇਹ ਵੀਰ ਜੀ ਇਹ ਵੀ ਪੰਤਾਲੀ ਹਜ਼ਾਰ ਦੀ ਦਿੱਤੀ ਆਪਾਂ।
ਪੰਤਾਲੀ ਹਜ਼ਾਰ ਦੀ। ਠੀਕ ਆ, ਤੇ ਹੁਣ ਕਿੰਨਾ ਕੁ ਵੀਰ ਜੀ ਮਿਲਕ ਇਹਦੇ ਥੱਲੇ ਕਿੰਨਾ ਸੀਗਾ?
ਇਹਦੇ ਥੱਲੇ ਦੁੱਧ ਇਸ ਟਾਈਮ ਵੀਹ ਕਿੱਲੋ ਹੈ।
ਵੀਹ ਕਿਲੋ।
ਹਾਂਜੀ।
ਠੀਕ ਆ ਜੀ। ਆਹ ਫੇਸ ਦੀ ਕੁਆਲਿਟੀ ਦੇਖ ਲਓ ਦੋਸਤੋ, ਫੇਸ ਫੂਸ ਤੋਂ ਬਹੁਤ ਵਧੀਆ, ਵੱਡੇ ਕੱਦ ਕਾਠ ਦੇ ਵਿੱਚ ਆ। ਐਚ ਐਫ ਵੈੜਾ ਨਾਰਮਲੀ ਆਪਾਂ ਐਚ ਐਫ ਵੈੜਾ ਦੇਖਦੇ ਹਾਂ ਦੋਸਤੋ ਫਾਰਮਾਂ ਦੇ ਉੱਪਰ, ਤੇ ਕੱਦ ਕਾਠੀ ਵਾਲੀ ਵੈੜ ਆ ਬਹੁਤ ਉੱਚੇ ਕੱਦ ਕਾਠ ਦੇ ਵਿੱਚ। ਠੀਕ ਆ, ਤੇ ਹਵਾਨੇ ਵਾਲੇ ਪਾਸੇ ਜਿਹੜਾ ਦੋਸਤੋ ਪੰਡਾਂ ਪਾਈਆਂ ਪਈਆਂ ਨੇ ਵੈੜ ਨੇ, ਤਕਰੀਬਨ ਵੀਹ ਪਲੱਸ ਵੀਰ ਕਿਹਾ ਵੀ ਵੀਹ ਵੀਹ ਪਲੱਸ ਤੋਂ ਜਿਹੜੀ ਆ ਇਸ ਦੀ ਮਿਲਕਿੰਗ ਆ ਤਕਰੀਬਨ ਹੈਗੀ ਆ ਹੁਣ ਮੌਜੂਦਾ ਟਾਈਮ। ਤੇ ਬੱਚਾ ਨੀਚੇ ਜਿਹੜੀ ਉਹ ਬੱਚੀ ਆ, ਫੀਮੇਲ ਕਾਫ ਆ। ਅੱਛਾ ਵੀ ਗੁਰਪ੍ਰੀਤ।
ਵੀਰ ਜੀ ਆਪਾਂ ਨੂੰ ਜਿੱਦਾਂ ਮਾਰੋ ਮਤਲਬ ਭਾਅ ਨਾਲ ਮਿਲਦੀਆਂ ਉੱਦਾਂ ਹੀ ਦੇ ਦਈਦੀਆਂ, ਦੋ ਹਜ਼ਾਰ ਨਫਾ ਲਈਦਾ ਏ।
ਹਾਂਜੀ, ਠੀਕ ਹੈ ਜੀ।
ਅਤੇ ਆਪਾਂ ਨੂੰ ਭਾਅ ਨਾਲ ਮਿਲੀ ਵੱਛੀ, ਥੋੜ੍ਹਾ ਥਣ ਛੋਟਾ ਇਹਦਾ ਮਗਰਲਾ, ਤਾਂ ਕਰਕੇ ਉਹਨਾਂ ਤੋਂ ਚਵਾਈ ਨਹੀਂ ਹੁੰਦੀ, ਤਾਂ ਕਰਕੇ ਆਪਾਂ ਨੂੰ ਭਾਅ ਨਾਲ ਮਿਲੀ ਅਤੇ ਭਾਅ ਨਾਲ ਦੇ ਦਿੱਤੀ ਮਸ਼ੀਨ ਵਾਲੀ।
ਅੱਛਾ ਜੀ, ਬਿਲਕੁਲ, ਚਲੋ ਬਹੁਤ ਵਧੀਆ ਗੱਲ ਆ।
ਹਾਂਜੀ, ਵੱਛੀ ਦੇ ਕਿਸੇ ਨੇ ਬਾਹਰੋਂ ਲੈਣ ਚੱਲ ਜਾਓ, ਸੱਠ ਦੀ ਪੈਂਹਠ ਦੀ ਵੀ ਨਹੀਂ ਦੇਣੀ, ਸੱਤਰ ਦੀ ਵੀ ਨਹੀਂ ਦੇਣੀ।
ਅੱਗੇ ਕਿਸੇ ਨੇ ਮਸ਼ੀਨ ਤੇ ਚਵਾਈ ਕਰਨੀ ਨਹੀਂ? ਬਿਲਕੁਲ ਜੀ, ਜਿਹੋ ਜਿਹਾ ਕੱਦ ਕਾਠ ਤੇ ਹਵਾਨਾ ਲੱਗਾ ਇਹਨੂੰ, ਤੇ ਚਵਾ ਵੀਹ ਤੋਂ ਪਲੱਸ ਚੱਲਣ ਡਈ ਹੈ।
ਹਾਂਜੀ ਹਾਂਜੀ ਹਾਂਜੀ, ਵੀਹ ਤੋਂ ਪਲੱਸ ਚੱਲਣੀ।
ਤੇ ਮੁੱਲ ਇਹਦਾ ਕਿੰਨੇ ਚ ਆਪਾਂ ਬਈ ਸੌਦਾ ਹੋ ਗਿਆ?
ਆਪਾਂ ਵੀਰ ਜੀ ਪੰਤਾਲੀ ਹਜ਼ਾਰ 'ਚ ਸੇਲ ਕੀਤੀ।
ਪੰਤਾਲੀ ਹਜ਼ਾਰ ਚ।
ਹਾਂਜੀ
ਵੈਸੇ ਨਾਰਮਲ ਆਪਾਂ ਦੇਖਣੀ ਤਾਂ ਪੰਤਾਲੀ ਦੀ ਵੈੜ ਜਿਹੜੀ ਇੱਧਰ ਮਹਿੰਗੀ ਇਹ ਪਊਗੀ, ਹਨਾ, ਮਹਿੰਗੀ ਵਿਕਦੀ ਆ।
ਹਾਂਜੀ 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 ਹਾਂਜੀ, ਇਹ ਤਾਂ ਇੱਧਰ ਮਹਿੰਗੀ ਵਿਕਦੀ ਆ।
ਹਾਂ ਹਾਂ, ਠੀਕ ਹੈ ਜੀ। ਬਾਕੀ ਜਿਹੋ ਜਿਹਾ ਕੱਦ ਕਾਠ ਆ ਦੋਸਤੋ, ਠੀਕ ਆ। ਬਾਕੀ ਥਣ ਛੋਟਾ ਵੀਰ ਦਾ ਕਰ ਦਿੱਤਾ, ਦੱਸਤਾ ਵੀ ਮਗਰਲੇ ਥਣ ਛੋਟੇ ਆ। ਠੀਕ ਆ,
ਮਗਰਲੇ ਥਣ ਉਹਨਾਂ ਤੋਂ ਚਵਾਈ ਨਹੀਂ ਹੁੰਦੀ, ਹੱਥ ਨਾਲ ਚੋਂਦੇ ਸੀ, ਮਸ਼ੀਨ ਵਾਲੇ ਨੂੰ ਵਧੀਆ ਚਵਾਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਇਹ ਜਿੰਨੀਆਂ ਵੀ ਫਿਰ ਬਾਈ ਗੁਰਪ੍ਰੀਤ ਵਹਿੜਾਂ ਜਾ ਰਹੀਆਂ, ਇਹ ਸਾਰੀਆਂ ਮਸ਼ੀਨੀ ਚਵਾਈ ਹੁੰਦੀਆਂ ਨੇ।
ਹਾਂਜੀ ਹਾਂਜੀ, ਉਹ ਮਸ਼ੀਨ ਨਾਲ ਹੀ ਉੱਧਰ ਚਵਾਈ ਦੇ, ਉੱਦਾਂ ਥਣ ਚੰਗਾ, ਹੱਥ ਨਾਲ ਵੀ ਚਵਾਈ ਹੋ ਜਾਂਦੀ ਹੈ।
ਠੀਕ ਹੈ ਜੀ। ਇੱਕ ਇੱਕ ਜਿਹੜਾ ਬਾਰਾਮਤੀ ਸ਼ਹਿਰ ਹੈਗਾ ਮਹਾਰਾਸ਼ਟਰ ਦੇ ਵਿੱਚ, ਉਹਦੇ ਵਿੱਚ ਫਾਰਮ 'ਤੇ ਕਿੰਨੀਆਂ ਕੁ ਹੋਰ ਵਹਿੜਾਂ ਹੈਗੀਆਂ ਨੇ ਮੌਕੇ 'ਤੇ ਹੁਣ?
ਬਾਕੀ ਤਾਂ ਗਾਈਂ ਦਾ। ਹਾਂਜੀ ਹਾਂਜੀ, ਉਹ ਵੀਰ ਜੀ ਆਪਾਂ ਨੂੰ ਦੱਸਿਆ ਨਹੀਂ ਉਹਨਾਂ ਕਿੰਨੀਆਂ ਕੁ ਵਹਿੜਾਂ ਉਹਨਾਂ ਤੋਂ।
ਮਤਲਬ ਕਿ ਇੱਕ ਦੁੱਧ ਦਾ ਕੰਮ ਆ, ਹੋ ਸਕਦਾ ਪੰਜਾਹ ਵੀ ਹੋ ਸਕਦੇ ਆ, ਹਨਾ।
ਹਾਂਜੀ, ਪੰਜਾਹ ਸੌ ਵੀ ਹੋ ਸਕਦੀਆਂ ਉਹਨਾਂ ਤੋਂ ਜ਼ਿਆਦਾ ਵੀ ਹੋ ਸਕਦੀਆਂ।
ਹਾਂ ਹਾਂ, ਡੇਅਰੀਆਂ, ਬਾਕੀ ਡੇਅਰੀ ਹੋ ਸਕਦਾ ਵੀ ਫਾਰਮ ਦੋ ਚਾਰ ਬਣੇ ਹੁਣ, ਪੰਜ ਦਸ ਬਣੇ ਆ, ਕਿੰਨੀ ਕੁ ਵਹਿੜ ਆ।
ਹਾਂਜੀ,
ਬਾਕੀ ਸ਼ਹਿਰ ਬਹੁਤ ਵੱਡਾ ਜੀ, ਸ਼ਹਿਰ ਵੱਡਾ ਵੱਡਾ ਹੈ ਤੇ ਜਿਹੜੀ ਦੁੱਧ ਦੀ ਪੈਦਾਵਾਰ ਆ, ਪ੍ਰੋਡਿਊਸ ਦੁੱਧ ਜ਼ਿਆਦਾ ਥਾਂ 'ਤੇ ਡਿਲੀਵਰੀ ਕਰਨੀ ਹੁੰਦੀ ਹੈ।
ਸ਼ਹਿਰ ਬਹੁਤ ਵੱਡਾ। ਹਾਂਜੀ ਹਾਂਜੀ।
ਠੀਕ ਆ ਜੀ, ਐਨੀਮਲ ਦੀ ਬਹੁਤ ਜ਼ਿਆਦਾ ਐਨੀਮਲ ਦੀ ਲੋੜ ਉੱਥੇ ਪੈਂਦੀ ਉਹਨਾਂ ਨੂੰ।
ਹਾਂਜੀ, ਇੱਕ ਉਹ ਵੀ ਦਿੱਤੀ ਇਹਨਾਂ ਨੇ।
ਤੇ ਬਾਈ ਗੁਰਪ੍ਰੀਤ, ਇਸ ਤੋਂ ਇਲਾਵਾ ਉਹ ਵੀ ਵੇਚੀ ਹੈ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਇੱਕ ਇਹ ਵੈੜ ਵੀ ਜਿਹੜੀ ਦੋਸਤੋ ਬਿਲਕੁਲ ਲੋਡ ਹੋਣਾ ਇਸ ਵੈੜ ਨੇ ਵੀ, ਠੀਕ ਹੈ ਜੀ, ਇਹ ਵੀ ਜਾ ਰਹੀ ਹੈ ਨਾਲ ਉਹਨਾਂ ਵੈੜਾਂ ਦੇ। ਤੇ ਨਾਗਾ ਜੀ ਵੀਰ ਕਿੰਨੇ ਸੀ ਘੱਟੋ ਘੱਟ ਵੀ ਅੱਠ ਨੌ ਦਸ ਨਗ ਸੀਗੇ?
ਆਪਣੇ ਤੋਂ ਦਸ ਹੀ ਜਿਹੜੇ ਚੱਲੇ ਆ ਤੇ ਦੋ ਆਪਣੇ ਤੋਂ ਰਹਿੰਦੇ ਆ ਵਿਕਣ।
ਹਾਂਜੀ ਹਾਂਜੀ, ਦੋ ਰਹਿੰਦੇ ਆ, ਠੀਕ ਹੈ।
ਹਾਂਜੀ,
ਤੇ ਇਹਦੀ ਕੀ ਡਿਟੇਲ ਸੀ ਵੀਰ?
ਇਹ ਵੀਰ ਜੀ ਦੂਜੇ ਸੂਏ ਸੂਣਾ ਇਹਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਦੂਜਾ ਸੂਆ ਸੂਣਾ, ਦਿਨ ਹਜੇ ਵੀ ਕਾਫੀ ਕੱਚੀ ਹੈ ਨਾ।
ਹਾਂਜੀ,
ਹਾਂ ਠੀਕ ਹੈ, ਠੀਕ ਹੈ।
ਦਿਨ ਵੀਹ ਲੈ ਜੂਗੀ ਜੀ।
ਤੋਰ ਦੇ ਬਾਈ ਇਹਨੂੰ ਵੀ, ਤੋਰ ਦੇ।
ਤੋਰੀ ਗੁਰਜੰਟ।
ਠੀਕ ਹੈ, ਆਹ ਲਓ ਵੀ ਦੋਸਤੋ, ਠੀਕ ਆ, ਵੀਹ ਦਿਨ ਸਮਾਂ ਇਸ ਬੈੜ ਨੇ ਲੈ ਜਾਣਾ ਤੇ ਦੂਜਾ ਸੂਆ ਸੂਣ ਜਾ ਰਹੀ ਹੈ ਵੀ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਅੱਜ ਦੇ ਸਮੇਂ ਬਨਾਥਨਾ ਬੈੜ ਨੇ ਪੂਰਾ ਕੀਤਾ ਤੇ ਦਿਨ ਹਜੇ ਬਾਕੀ ਆ ਕਾਫੀ। ਠੀਕ ਆ, ਠੀਕ ਆ। ਥਣ ਤੁਹਾਨੂੰ ਬਹੁਤ ਵਧੀਆ ਲੱਗਾ ਇਹਨੂੰ ਬਾਈ ਵੈੜ ਨੂੰ।
ਹਾਂਜੀ, ਥਣ ਬਹੁਤ ਵਧੀਆ।
ਹੂੰ। ਤੇ ਇਹ ਵੀਰ ਵੀਰ ਕਿੰਨੇ ਚ ਦਾ ਸੌਦਾ ਹੋਇਆ?
ਇਹ ਆਪਾਂ ਸਾਢੇ ਤਰਵੰਜਾ ਹਜ਼ਾਰ ਦੀ।
ਸਾਢੇ ਤਰਵੰਜਾ ਦੀ।
ਹਾਂਜੀ।
ਠੀਕ ਆ। ਤੇ ਇਹ ਨਗ ਮਤਲਬ ਕਿ ਹੁਣ ਇੱਕ ਵੇਟ ਕਰਦੇ ਪਏ ਸੀ ਆਪਾਂ ਵੀਡੀਓ ਦੀ, ਇਹ ਹੁਣ ਬਿਲਕੁਲ ਜਸਟ ਰੈਡੀ ਹੈ ਕੰਮ।
ਹਾਂਜੀ ਹਾਂਜੀ। ਹਾਂਜੀ, ਰੈਡੀ ਹੈ।
ਠੀਕ ਹੈ ਜੀ।
ਹਾਂਜੀ,
ਇਹ ਦੋਸਤੋ ਸਾਰੇ ਹੁਣ ਪਸ਼ੂ ਲੋਡ ਹੋਣੇ ਆ।
ਦੋ ਆਪਣੇ ਕੋਲ।
ਅੱਜ ਤਰੀਕ ਜਿਹੜੀ ਹੈਗੀ ਆਪਾਂ ਵੀਡੀਓ ਬਣਾਈ ਆ ਅੱਠ ਫਰਵਰੀ ਨੂੰ ਬਣਾਈ ਆ, ਤੇ ਸ਼ਾਮ ਦਾ ਜਿਹੜਾ ਸਮਾਂ ਤੁਸੀਂ ਨੋਟ ਕਰ ਸਕਦੇ ਜੀ, ਅੱਜ ਅੱਠ ਤਰੀਕ ਨੂੰ, ਅੱਠ ਫਰਵਰੀ ਨੂੰ ਜਿਹੜੀ ਵੀਡੀਓ ਬਣਾਤੀ ਹੈ। ਠੀਕ ਹੈ ਜੀ। ਤੇ ਵਹਿੜਾਂ ਜਿਹੜੀਆਂ ਹੈਗੀਆਂ ਦੋਸਤੋ ਡਿਲੀਵਰ ਹੈਗੀਆਂ ਨੇ, ਉੱਥੇ ਹੋ ਜਾਣਗੀਆਂ ਤਕਰੀਬਨ ਅੱਜ ਤੋਂ ਚਾਰ ਦਿਨ ਬਾਅਦ, ਬਾਰਾਂ ਤਰੀਕ ਦੇ ਜਿਹੜਾ ਨੀਅਰ ਅਬਾਊਟ ਹੈ। ਠੀਕ ਹੈ ਜੀ। ਤੇ ਟਾਈਮਿੰਗ ਜਿਹੜੀ ਹੋਵੇਗੀ ਉਹ ਸਮੇਂ ਦੇ ਉੱਪਰ ਡਿਪੈਂਡ ਆ ਵੀ ਕਿੰਨੀ ਟਾਈਮਿੰਗ ਹੁੰਦੀ ਹੈ। ਤੇ ਇਸ ਤੋਂ ਬਾਅਦ ਭਾਈ ਇਹ ਵਿਕਾਊ ਆ ਆਪਣੇ ਕੋਲ ਹੁਣ ਪ੍ਰੈਜ਼ੈਂਟ।
ਹਾਂਜੀ,
ਠੀਕ ਹੈ। ਇਹ ਦੋ ਜਿਹੜੀਆਂ ਵਹਿੜਾਂ ਦੋਸਤੋ ਕੋਈ ਵੀ ਤੁਸੀਂ ਖਰੀਦ ਸਕਦੇ ਹੋ। ਠੀਕ ਹੈ ਜੀ। ਇਹ ਦੋ ਵਹਿੜਾਂ ਹੁਣ ਬਿਲਕੁਲ ਵਿਕਰੀ ਦੇ ਲਈ ਅਵੇਲੇਬਲ ਨੇ। ਠੀਕ ਆ। ਤੇ ਇਹ ਵੀਰ ਉਹਨਾਂ ਦੇ ਕੋਲ ਆ, ਪੁੱਛ ਲੈਂਦੇ ਇਹਨਾਂ ਦਾ ਕੀ ਭਾਅ ਪੜਤਾ ਤੇ ਕੀ ਇਹਨਾਂ ਦੀ ਡਿਟੇਲ ਆ। ਤੇ ਵੀਰ ਕਿੰਨਵਾਂ ਸੂਆ ਇਹਨੇ ਸੂਣਾ?
ਇਹ ਵੀਰ ਜੀ ਪਹਿਲੇ ਸੂਏ ਸੂਣੀ, ਦੋ ਦੰਦ ਆ।
ਓਕੇ, ਦੋਂਦੀ ਆ।
ਹਾਂਜੀ। ਹਾਂਜੀ,
ਤੇ ਸਮਾਂ ਕਿੰਨਾ ਕੁ ਹਜੇ ਇਹਨੂੰ?
ਸਮਾਂ ਵੇਖੋ ਦਸ ਦਿਨ ਖੜਦੀ ਆ ਜਾਂ ਵੱਧ ਵੀ ਖੜ ਸਕਦੀ ਆ।
ਠੀਕ ਹੈ ਜੀ,
ਹਾਂਜੀ।
ਠੀਕ ਹੈ। ਦਸ ਕੁ ਦਿਨ ਦਾ ਜਿਹੜਾ ਸਮਾਂ ਲੈ ਜੂਗੀ।
ਹਾਂਜੀ, ਨਹੀਂ, ਪਹਿਲਣ ਪਹਿਲਣ, ਦੋ ਦੰਦ ਆ।
ਸੈਕਿੰਡ ਸੂਆ ਜੀ? ਪਹਿਲਣ। ਠੀਕ ਆ, ਤੋਰ ਲਾ ਮਾੜਾ ਜਿਹਾ ਬਈ, ਘੁਮਾ ਲਾ।
ਲਓ ਜੀ, ਦੂਜਾ ਸੂਆ ਸੂਣੀ ਆ ਦੋਸਤੋ, ਠੀਕ ਹੈ, ਸੌਰੀ ਪਹਿਲਾ ਸੂਆ, ਦੋ ਦੰਦ ਹੈ ਵੈੜੀ, ਠੀਕ ਆ, ਦੋ ਦੰਦ ਆ ਤੇ ਵੱਡੇ ਕੱਦ ਕਾਠ ਦੇ ਵਿੱਚ ਆ।
ਦੋ ਦੰਦ ਆ ਵੀਰ ਜੀ।
ਤੇ ਆਹ ਲਓ ਜੀ, ਆਹ ਕਰੋ ਚੈੱਕ, ਦੋ ਦੰਦ ਆ, ਠੀਕ ਹੈ ਜੀ। ਤੇ ਪਹਿਲਾ ਸੂਆ ਫਸਟ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਦਿਨ ਹਜੇ ਲੈ ਜਾਣੇ ਆ ਵੈੜ ਨੇ ਤੇ ਮਿਲਕ ਦੀ ਕਪੈਸਿਟੀ ਹੈ ਜਿਹੜੀ ਦੋਸਤੋ ਆਰਡਰ ਦੀ ਕੁਆਲਿਟੀ ਦੱਸਣ ਡਈ ਆ, ਠੀਕ ਹੈ ਜੀ। ਦਿਨ ਹਜੇ ਬਈ ਘੱਟੋ ਘੱਟ ਵੀ ਦਸ ਤੋਂ ਪੰਦਰਾਂ ਦਿਨ ਦੱਸੇ ਸੀ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਦਸ ਤੋਂ ਪੰਦਰਾਂ ਦਿਨ ਲੈ ਜੂਗੀ,
ਸੋ ਕਿਸੇ ਵੀ ਕਿਸਾਨ ਵੀਰ ਨੇ, ਫਾਰਮਰ ਵੀਰ ਨੇ ਖਰੀਦਣੀ ਆ, ਤੁਸੀਂ ਖਾਸ ਤੌਰ ਤੇ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ।
ਬਹੁਤ ਜ਼ਿਆਦਾ ਬਣੂਗੀ ਜੀ।
ਇਹ ਅਵੇਲੇਬਲ ਆ ਖਾਸ ਤੌਰ ਤੇ ਸੇਲ ਲਈ। ਤੇ ਇਹਦਾ ਵੀਰ ਕਿੰਨੀ ਕੁ ਡਿਮਾਂਡ ਕੀਤੀ ਹੁਣ?
ਇਹ ਵੀਰ ਜੀ ਪਝੱਤਰ ਹਜ਼ਾਰ ਦੀ ਦੇਵਾਂਗੇ।
ਪਝੱਤਰ ਹਜ਼ਾਰ ਦੀ।
ਹਾਂਜੀ, ਮਾਨ ਤਾਨ ਛੋੜ ਕਰ ਦਾਂਗੇ ਦੋ ਸੌ ਰੁਪਈਆ।
ਕੋਈ ਹੋ ਜਾਏਗਾ ਮੌਕੇ ਤੇ ਮਾਨਤਾ ਇਹਦੇ 'ਚ? ਜ਼ਰੂਰ ਜ਼ਰੂਰ ਜੀ। ਵੱਡੇ ਕੱਦ ਕਾਠ ਦੇ ਵਿੱਚ ਦੋਸਤੋ ਪਝੱਤਰ ਹਜ਼ਾਰ ਜਿਹੜੀ ਡਿਮਾਂਡ ਆ, ਠੀਕ ਹੈ ਜੀ। ਤੁਸੀਂ ਬੇਸ਼ੱਕ ਲੈ ਕੇ ਜਾ ਸਕਦੇ ਹੋ, ਖਰੀਦ ਸਕਦੇ ਹੋ। ਫੋਨ ਤੁਸੀਂ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਬਿਲਕੁਲ ਨੀਚੇ ਚੱਲ ਰਹੇ ਆ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਵੈੜ ਆ, ਉਹ ਵੀ ਵਿਕਾਊ ਆ, ਠੀਕ ਆ, ਉਹ ਵੀ ਆਪਾਂ ਪੁੱਛ ਲੈਂਦੇ ਹਾਂ। ਵੱਡੇ ਕੱਦ ਕਾਠ ਦੇ ਵਿੱਚ ਆ, ਫਾਰਮ ਦੀ ਵੈੜ ਆ, ਠੀਕ ਆ ਜੀ। ਤੇ ਸੂਆ ਵੀਰੇ ਕਿੰਨਵਾਂ ਸੂਣ ਜਾ ਰਹੀ ਅੱਗੇ?
ਸੂਆ ਵੀਰ ਜੀ ਇਹਨੇ ਤੀਜਾ ਸੂਆ ਸੂਣਾ ਹੈ।
ਤੀਜਾ।
ਹਾਂਜੀ,
ਤੇ ਦਿਨ ਇਹਦੇ ਵੀ ਅਜੇ ਕਿੰਨੇ ਬਾਕੀ?
ਇਹਦੇ ਵੀ ਦਿਨ ਦਸ ਤੋਂ ਪੰਦਰਾਂ ਦਿਨ ਲੈ ਜੂਗੀ।
ਠੀਕ ਹੈ ਜੀ, ਦਸ ਤੋਂ ਪੰਦਰਾਂ ਦਿਨ ਇਸ ਵੈੜ ਨੇ ਵੀ ਲੈ ਜਾਣੇ ਆ, ਠੀਕ ਹੈ ਜੀ। ਦੂਜਾ ਸੂਆ ਵੱਡੇ ਕੱਦ ਕਾਠ ਦੇ ਵਿੱਚ ਆ, ਨਾਲ ਵੀਰ ਖੜਾ, ਤਕਰੀਬਨ ਤੁਸੀਂ ਵੇਖ ਸਕਦੇ ਬਿਲਕੁਲ ਕੱਦ ਇਕੁਅਲ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਆ, ਕੰਧ ਜਿੱਡਾ ਕੱਦ ਵੈੜ ਦਾ। ਖੁੱਲ੍ਹ ਗਏ ਵੀਰ ਇਹਨੂੰ। ਤੇ ਮਿਲਕ ਦੀ ਕਪੈਸਿਟੀ ਬਾਈ ਜੀ ਘੱਟੋ ਘੱਟ ਵੀ ਪੱਚੀ ਤੀਹ ਪੱਚੀ ਤੀਹ ਤੇ ਹੋਊਗੀ।
ਧਿਆਨ ਨਾਲ। ਹਾਂਜੀ, ਵੱਧ ਦਊਗੀ, ਐਡੀ ਗਾਂ ਕੀ ਜਾਂਦਾ ਪੰਜੀ ਤੀਹ ਕਿੱਲੋ, ਚਾਲੀ ਕਿੱਲੋ ਵੀ ਦੇ ਸਕਦੀ ਹੈ।
ਹਾਂ ਬਿਲਕੁਲ ਜੀ ਬਿਲਕੁਲ, ਜਿੱਡੀ ਵੈੜ ਦਾ ਕੱਦ ਕਾਠ ਆ। ਲਓ ਕਰੋ ਚੈੱਕ ਜੀ। ਤੇ ਇੱਥੇ ਦੋ ਮਿੰਟ ਖਿਲਾਰ ਲਾ ਵੀਰ ਮਾੜਾ ਜਿਹਾ। ਆਹ ਲਓ ਕਰੋ ਚੈੱਕ ਦੋਸਤੋ, ਇੱਕ ਸਾਈਡ ਤੋਂ ਖੜ ਜੀਏ ਤੇ ਦੂਜੇ ਪਾਸੇ ਬੰਦਾ ਹੈਗਾ ਚੰਗਾ ਕੱਦ ਕਾਠ ਵਾਲਾ, ਉਹ ਲੁਕ ਜਾਂਦਾ, ਐਡੀ ਵੈੜ ਆ, ਠੀਕ ਹੈ ਜੀ। ਤੇ ਤਕਰੀਬਨ ਵੀਰਾਂ ਦਾ ਵੀ ਤੀਹ ਲੀਟਰ ਤਾਂ ਦੂਰ ਦੀ ਗੱਲ ਆ, ਵੀ ਚਾਲੀ ਲੀਟਰ ਤੱਕ, ਪੈਂਤੀ ਤੋਂ ਚਾਲੀ ਲੀਟਰ ਵੀ ਇਹਨੂੰ ਚੋਣਾ ਚਾਹੀਦਾ, ਜਿੱਡਾ ਕੱਦ ਕਾਠ ਹੈਗਾ, ਜਿੱਡਾ ਇਹਦਾ ਬਣਾਥਣਾ ਹੈਗਾ ਹਵਾਨੇ ਦਾ, ਠੀਕ ਆ। ਬਾਕੀ ਆ ਸਾਰੇ ਪਾਸਿਓਂ ਵੇਖ ਕੇ ਕਰੋ ਚੈੱਕ। ਆਹ ਲਓ ਜੀ, ਆਹ ਦੇਖੋ, ਲਿਓ ਜੀ। ਹਜੇ ਦਿਨ ਬਾਈ ਲੈ ਜਾਣੇ ਇਸ ਨੇ ਹਨਾ ਘੱਟੋ ਘੱਟ।
ਹਾਂਜੀ ਹਾਂਜੀ, ਦਿਨ ਲੈ ਜਾਣੇ, ਥਣ ਥੁਣ ਬਹੁਤ ਚੰਗਾ ਲੱਗਾ ਵੀ।
ਹਾਂ ਠੀਕ ਹੈ ਜੀ, ਚੰਗਾ ਵਧੀਆ ਮੋਟਾ ਥਾਣਾ ਦੋਸਤੋ, ਗੁੱਲ ਥਣ ਮੋਟਾ ਥਾਣਾ ਤੇ ਚਵਾਈ ਸੋਹਣੀ ਵੈੜ ਕਰਾ ਦੇਗੀ। ਤਕਰੀਬਨ ਬਾਈ ਇਹਦਾ ਹੁਣ ਕੀ ਲੈ ਦੇ ਆਪਾਂ ਕੀਤਾ?
ਇਹ ਵੀਰ ਜੀ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ, ਠੀਕ ਆ।
ਹਾਂਜੀ,
ਵੇਖੋ ਦੋਸਤੋ ਜਿੱਡੇ ਕੱਦ ਕਾਠ ਦੀ ਵੈੜ ਆ, ਜਿੰਨੀ ਕੁ ਮਿਲਕਿੰਗ ਵਾਲੀ ਆ, ਤੇ ਉਸ ਹਿਸਾਬ ਨਾਲ ਬਈ ਪਚਾਸੀ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ। ਮੌਕੇ ਦਾ ਜਿਹੜਾ ਮਾਨਤਾ ਨਾ ਦੋਸਤੋ, ਉਹ ਮੌਕੇ ਦਾ ਹੈ, ਠੀਕ ਹੈ ਜੀ। ਜਿੰਨਾ ਵੀ ਤੁਸੀਂ ਕਰਾਉਣਾ ਚਾਹੁੰਦੇ ਹੋਵੋ, ਘਰ ਵਿਜ਼ਿਟ ਕਰ ਲਿਓ, ਤਸੱਲੀ ਕਰ ਲਿਓ, ਵੇਖ ਲਿਓ, ਠੀਕ ਹੈ, ਤਿੱਪ ਕੇ ਵੇਖ ਲਿਓ ਤਸੱਲੀ ਦੇ ਨਾਲ। ਉਸ ਤੋਂ ਬਾਅਦ ਤੁਸੀਂ ਜਿਹੜਾ ਮਾਨਤਾਨ ਉਹ ਕਰਵਾ ਸਕਦੇ ਹੋ ਪਚਾਸੀ ਹਜ਼ਾਰ ਦੇ ਵਿੱਚੋਂ। ਤੇ ਵੀਰ ਗੁਰਪ੍ਰੀਤ, ਅ, ਸੰਪਰਕ ਨੰਬਰ ਵੀ ਜ਼ਰੂਰ ਦੱਸ ਦਈਏ ਵੀਰ।
ਉਨਾਨਵੇਂ ਛੇ ਸਤਾਸੀ ਬਹੱਤਰ ਛੇ ਸੌ ਇੱਕ, ਅਠਾਨਵੇਂ ਪੰਜ ਤਰਵੰਜਾ ਉਨਤਾਲੀ ਚਾਰ ਚੁਹੱਤਰ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਗੁਰਪ੍ਰੀਤ, ਪਿੰਡ ਗਹਿਰੀ ਹੈਗਾ ਦੋਸਤੋ, ਠੀਕ ਹੈ ਜੀ, ਤਹਿਸੀਲ ਅ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਤੇ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਪਿੰਡ ਆ ਵੀਰ ਦਾ, ਠੀਕ ਹੈ ਜੀ। ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਤਕਰੀਬਨ ਇੱਥੋਂ ਥੋੜ੍ਹੀ ਦੂਰੀ ਤੇ ਰਹਿ ਜਾਂਦਾ। ਨੌਸ਼ਹਿਰਾ ਢਾਲਾ ਬਿਲਕੁਲ ਨਜ਼ਦੀਕ ਪਿੰਡ ਹੈਗੇ ਨੇ। ਤੇ ਆ ਜਾਓ, ਘਰੇ ਆਓ, ਵਿਜ਼ਿਟ ਕਰਕੇ ਤਸੱਲੀ ਕਰ ਲਓ। ਪਸ਼ੂ ਐਨੀਮਲ ਕਿਸੇ ਵੀਰ ਨੇ, ਮੈਂ ਅ, ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ, ਜੇਕਰ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਤੁਸੀਂ ਐਨੀਮਲ ਵੇਚਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਜੇਕਰ ਖਰੀਦਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਉਹ ਥੱਲੋਂ ਆ ਰੱਖਦਾ ਨਾ ਘਰੇ। ਉਹ ਭਰਾਵਾ, ਉਹ ਰੱਖਦਾ ਤੈਨੂੰ ਆਖਾਂ।